ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਇਸ ਵਕਤ ਦੀ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਵਿਦੇਸ਼ੀ ਧਰਤੀ ਤੇ ਇੱਕ ਵਾਰ ਫੇਰ ਚਾਰ ਭਾਰਤੀ ਮਾਰੇ ਗਏ ਨੇ, ਆਪਣੀ ਜਾਨ ਗਵਾ ਲਈ ਹੈ ਭਾਰਤ ਦੇ ਰਹਿਣ ਵਾਲੇ ਚਾਰ ਲੋਕਾਂ ਨੇ। ਅਮਰੀਕਾ ਦਾ TEXAS, ਜਿੱਥੇ ਹਾਈਵੇ ਤੇ ਮਲਟੀ ਵਹੀਕਲ ਕ੍ਰੈਸ਼ ਹੋਇਆ, ਇੱਕ ਭਿਆਨਕ ਸੜਕ ਹਾਦਸਾ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਐਕਸੀਡੈਂਟ ਤੋਂ ਬਾਅਦ ਐਸਯੂਵੀ ਕਾਰ, ਜਿਸ ਦੇ ਵਿੱਚ ਚਾਰੋਂ ਭਾਰਤੀ ਬੱਚੇ ਸਵਾਰ ਸਨ, ਉਸ ਨੂੰ ਅੱਗ ਲੱਗ ਗਈ ਔਰ ਜ਼ਿੰਦਾ ਸੜਨ ਕਾਰਨ ਇਹਨਾਂ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਹੁਣ ਡੀਐਨਏ ਟੈਸਟ ਹੋਏਗਾ, ਫਿੰਗਰ ਪ੍ਰਿੰਟਿੰਗ ਹੋਏਗੀ, ਜਿਸ ਤੋਂ ਬਾਅਦ ਇਹਨਾਂ ਦੀਆਂ ਲਾਸ਼ਾਂ ਦੀ ਪਛਾਣ ਹੋ ਸਕੇਗੀ ਤੇ ਉਸ ਤੋਂ ਬਾਅਦ ਹੀ ਇਹਨਾਂ ਦੇ ਘਰਦਿਆਂ ਦੇ ਸਪੁਰਦ ਇਹਨਾਂ ਦੀਆਂ ਲਾਸ਼ਾਂ ਇੱਕ ਪੂਰੇ ਪ੍ਰੋਸੀਜਰ ਦੇ ਤਹਿਤ ਕੀਤੀਆਂ ਜਾਣਗੀਆਂ। ਫਿਲਹਾਲ ਇਹ ਪੂਰਾ ਮਾਮਲਾ ਅਮਰੀਕਾ ਦੇ TEXAS ਦਾ ਹੈ। ਦੱਸ ਦਈਏ ਕਿ ਚਾਰੋਂ ਦੱਖਣ ਭਾਰਤ ਦੇ ਰਹਿਣ ਵਾਲੇ ਨੇ। ਕਾਰ ਪੂਲਿੰਗ ਐਪ ਦੇ ਜ਼ਰੀਏ ਇਹ ਟੈਕਸੀ ਕਰਕੇ ਆਪਣੀ ਮੰਜ਼ਿਲ ਤੇ ਜਾ ਰਹੇ ਸੀ। ਇੱਕ ਤੇਜ਼ ਰਫ਼ਤਾਰ ਟਰੱਕ ਨੇ ਇਹਨਾਂ ਦੀ ਐਸਯੂਵੀ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਸੀ ਕਿ ਐਕਸੀਡੈਂਟ ਤੋਂ ਬਾਅਦ ਉਸ ਐਸਯੂਵੀ ਦੇ ਵਿੱਚ ਅੱਗ ਲੱਗ ਗਈ। ਜੋ ਚਾਰ ਲੋਕ ਮਾਰੇ ਗਏ ਨੇ, ਉਹਨਾਂ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ ਔਰ ਅੱਗ ਲੱਗਣ ਦੇ ਕਾਰਨ ਜੋ ਲਾਸ਼ਾਂ ਹੈ ਉਹ ਬੁਰੀ ਤਰ੍ਹਾਂ ਸੜ ਚੁੱਕੀਆਂ, ਉਹਨਾਂ ਦੀ ਪਛਾਣ ਕਰਨਾ ਮੁਸ਼ਕਿਲ ਹੈ। ਇਸੇ ਕਰਕੇ ਕਿਹਾ ਜਾ ਰਿਹਾ ਹੈ ਕਿ ਡੀਐਨਏ ਤੇ ਫਿੰਗਰ ਪ੍ਰਿੰਟਿੰਗ ਕੀਤੀ ਜਾਵੇਗੀ, ਸੈਂਪਲਸ ਦਾ ਡੀਐਨਏ ਮਾਤਾ ਪਿਤਾ ਦੇ ਡੀਐਨਏ ਦੇ ਨਾਲ ਮੈਚ ਕੀਤਾ ਜਾਵੇਗਾ ਔਰ ਉਸ ਤੋਂ ਬਾਅਦ ਹੀ ਜੋ ਸ਼ਨਾਖਤ ਪੂਰੀ ਕਰਕੇ ਉਹਨਾਂ ਦੇ ਪਰਿਵਾਰ ਦੇ ਸਪੁਰਦ ਕੀਤੀ ਜਾਵੇਗੀ। ਸੋ ਦੱਸ ਦਈਏ ਕਿ ਚਾਰ ਲੋਕ ਕਾਰਪੂਲਿੰਗ ਐਪ ਦੇ ਜ਼ਰੀਏ ਆਪਸ ਦੇ ਵਿੱਚ ਜੁੜੇ ਸੀ, ਬੈਂਟਨਵਿਲੇ ਇਹ ਜਾ ਰਹੇ ਸੀ, ਐਸਯੂਵੀ ਦੇ ਵਿੱਚ ਸਵਾਰ ਸੀ। ਤੇਜ਼ ਰਫ਼ਤਾਰ ਟਰੱਕ ਆਇਆ ਜਿਸਨੇ ਕਿ ਟੱਕਰ ਮਾਰ ਦਿੱਤੀ ਔਰ ਉਸ ਤੋਂ ਬਾਅਦ ਇਹ ਸਾਰੀਆਂ ਲਾਸ਼ਾਂ ਸੜ ਗਈਆਂ ਕਿਉਂਕਿ ਐਸਯੂਵੀ ਨੂੰ ਅੱਗ ਲੱਗ ਗਈ ਸੀ। ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੇ ਨਾਮ ਵੀ ਸਾਹਮਣੇ ਆਏ ਨੇ। ਇੱਕ ਦਾ ਨਾਮ, ਦੋ ਲੋਕ ਜੋ ਨੇ ਉਹ ਹੈਦਰਾਬਾਦ ਦੇ ਰਹਿਣ ਵਾਲੇ ਨੇ, ਆਰਿਅਨ ਰਘੁਨਾਥ ਓਰਮਪਤੀ ਤੇ ਉਹਨਾਂ ਦਾ ਦੋਸਤ ਫਾਰੂਕ ਸ਼ੇਖ। ਇਸ ਤੋਂ ਇਲਾਵਾ ਤੇਲੰਗਾਨਾ ਦੇ ਰਹਿਣ ਵਾਲੇ ਲੋਕੇਸ਼ ਪਲਾਚਰਲਾ ਤੇ ਤਮਿਲਨਾਡੂ ਦੇ ਰਹਿਣ ਵਾਲੀ ਦਰਸ਼ਨੀ ਵਾਸੂਦੇਵਨ ਦੇ ਵਜੋਂ ਇਹਨਾਂ ਚਾਰਾਂ ਦੀ ਪਛਾਣ ਹੋਈ ਹੈ। ਚਾਰ ਲੋਕ ਜੋ ਕਿ ਦੱਖਣ ਭਾਰਤ ਦੇ ਨਾਲ ਸੰਬੰਧ ਰੱਖਦੇ ਨੇ। ਅਮਰੀਕਾ ਦੇ ਵਿੱਚ ਇੱਕ ਮਲਟੀ ਵਹੀਕਲ ਕ੍ਰੈਸ਼ ਹੋਇਆ, ਇੱਕ ਭਿਆਨਕ ਸੜਕ ਹਾਦਸਾ ਹੋਇਆ ਜਿਸ ਦੇ ਵਿੱਚ ਇਹਨਾਂ ਨੇ ਆਪਣੀ ਜਾਨ ਗਵਾ ਲਈ। ਇੱਕ ਔਰਤ ਸ਼ਾਮਿਲ ਹੈ ਔਰ ਦੱਸ ਦਈਏ ਕਿ ਇੰਨਾ ਭਿਆਨਕ ਇਹ ਹਾਦਸਾ ਸੀ। ਹਾਦਸੇ ਤੋਂ ਬਾਅਦ ਦੀਆਂ ਜੋ ਤਸਵੀਰਾਂ ਨੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਔਰ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ, ਐਸਯੂਵੀ ਗੱਡੀ ਜਿਸ ਦੇ ਵਿੱਚ ਸਵਾਰ ਸੀ ਉਹ ਸੜਨ ਕਾਰਨ ਬੁਰੀ ਤਰੀਕੇ ਦੇ ਨਾਲ ਖਤਮ ਹੋ ਗਈ ਹੈ, ਨੁਕਸਾਨੀ ਗਈ ਹੈ ਔਰ ਉਸ ਹਾਈਵੇ ਤੇ ਉਸ ਸਾਈਡ ਦੇ ਉੱਤੇ ਖੜੀ ਹੋਈ ਹੈ। ਜਿਵੇਂ ਹੀ ਉੱਥੇ ਦੇ ਸਥਾਨਕ ਪੁਲਿਸ ਨੂੰ ਇਸ ਹਾਦਸੇ ਬਾਰੇ ਜਾਣਕਾਰੀ ਲੱਗੀ, ਪੁਲਿਸ ਪ੍ਰਸ਼ਾਸਨ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ, ਬਚਾਅ ਕਾਰਜ ਉਹਨਾਂ ਨੇ ਸ਼ੁਰੂ ਕੀਤਾ ਤੇ ਟ੍ਰੈਫਿਕ ਨੂੰ ਇੱਕ ਪਾਸੇ ਮੋੜਨ ਦੀ ਕੋਸ਼ਿਸ਼ ਕੀਤੀ ਕਿਉਂਕਿ ਹਾਈਵੇ ਹੈ, ਕੋਈ ਹੋਰ ਹਾਦਸਾ ਨਾ ਵਾਪਰ ਜਾਏ। ਹਾਈਵੇ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਬਾਹਰਲੇ ਮੁਲਕਾਂ ਦੀ ਜਾਂ ਵਿਦੇਸ਼ੀ ਧਰਤੀ ਦੀ ਜੇਕਰ ਗੱਲ ਕੀਤੀ ਜਾਵੇ, ਸਪੀਡ ਦੇ ਵਿੱਚ ਗੱਡੀਆਂ ਜਾਂਦੀਆਂ ਨੇ ਔਰ ਸਪੀਡ ਵੀ, ਕਿਉਂਕਿ ਇਹ ਬਾਹਰਲੀਆਂ ਜੋ ਗੱਡੀਆਂ ਹੁੰਦੀਆਂ ਉਹਨਾਂ ਦੀ ਸਪੀਡ ਵੀ ਬਹੁਤ ਤੇਜ਼ ਹੁੰਦੀ ਹੈ। ਸੋ ਕੋਈ ਹੋਰ ਹਾਦਸਾ ਨਾ ਵਾਪਰ ਜਾਏ, ਇਸੇ ਕਰਕੇ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਪ੍ਰਸ਼ਾਸਨ ਦੀਆਂ ਟੀਮਾਂ ਵੱਲੋਂ ਜੋ ਟ੍ਰੈਫਿਕ ਹੈ ਇਸ ਹਾਦਸੇ ਤੋਂ ਬਾਅਦ ਕੰਟਰੋਲ ਕੀਤਾ ਗਿਆ ਹੈ। ਜੋ ਤਸਵੀਰਾਂ ਇਸ ਵਕਤ ਤੁਸੀਂ ਦੇਖ ਰਹੇ ਹੋ, ਚਾਰ ਲੋਕਾਂ ਦੀਆਂ ਤਸਵੀਰਾਂ ਨੇ ਜੋ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਨੇ। ਔਰ ਇਹ ਜੋ ਇੱਕ ਕਲਿੱਪ ਸਾਹਮਣੇ ਆਈ ਹੈ ਸੋਸ਼ਲ ਮੀਡੀਆ ਤੇ, ਇਹ ਹਾਦਸੇ ਤੋਂ ਬਾਅਦ ਦੀ ਕਲਿੱਪ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਹਾਦਸੇ ਤੋਂ ਬਾਅਦ ਉਹ ਗੱਡੀ ਸੜ ਕੇ ਬੁਰੇ ਤਰੀਕੇ ਦੇ ਨਾਲ ਸੁਆਹ ਹੋ ਗਈ ਹੈ ਤੇ ਉਸ ਦੇ ਵਿੱਚ ਕੁਝ ਵੀ ਨਹੀਂ ਬਚਿਆ। ਚਾਰ ਲੋਕ ਜੋ ਸਵਾਰ ਸੀ, ਸੜ ਕੇ ਇਹਨਾਂ ਦੀ ਮੌਤ ਹੋ ਗਈ ਹੈ ਔਰ ਪਛਾਣ ਤੱਕ ਇਹਨਾਂ ਦੀ ਨਹੀਂ ਹੋ ਪਾ ਰਹੀ ਹੈ। ਲਾਸ਼ਾਂ ਦਾ ਇੰਨਾ ਬੁਰਾ ਹਾਲ ਹੈ ਕਿ ਹੁਣ DNA samples ਦਾ ਸਹਾਰਾ ਲਿਆ ਜਾਏਗਾ, ਮੈਚ ਕੀਤੇ ਜਾਣਗੇ ਇਹਨਾਂ ਦੇ ਮਾਪੇ ਦੇ ਸੈਂਪਲ ਦੇ ਨਾਲ, ਜਿਸ ਤੋਂ ਬਾਅਦ ਇਹਨਾਂ ਦੀ ਸ਼ਨਾਖਤ ਹੋ ਸਕੇਗੀ। ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਇਸ ਵਕਤ ਦੀ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਵਿਦੇਸ਼ੀ ਧਰਤੀ ਤੇ ਇੱਕ ਵਾਰ ਫੇਰ ਚਾਰ ਭਾਰਤੀ ਮਾਰੇ ਗਏ ਨੇ, ਆਪਣੀ ਜਾਨ ਗਵਾ ਲਈ ਹੈ ਭਾਰਤ ਦੇ ਰਹਿਣ ਵਾਲੇ ਚਾਰ ਲੋਕਾਂ ਨੇ। ਅਮਰੀਕਾ ਦਾ TEXAS, ਜਿੱਥੇ ਹਾਈਵੇ ਤੇ ਮਲਟੀ ਵਹੀਕਲ ਕ੍ਰੈਸ਼ ਹੋਇਆ, ਇੱਕ ਭਿਆਨਕ ਸੜਕ ਹਾਦਸਾ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਐਕਸੀਡੈਂਟ ਤੋਂ ਬਾਅਦ SUV ਕਾਰ, ਜਿਸ ਦੇ ਵਿੱਚ ਚਾਰੋਂ ਭਾਰਤੀ ਬੱਚੇ ਸਵਾਰ ਸਨ, ਉਸ ਨੂੰ ਅੱਗ ਲੱਗ ਗਈ ਔਰ ਜ਼ਿੰਦਾ ਸੜਨ ਕਾਰਨ ਇਹਨਾਂ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਹੁਣ DNA test ਹੋਏਗਾ, ਫਿੰਗਰਪ੍ਰਿੰਟਿੰਗ ਹੋਏਗੀ, ਜਿਸ ਤੋਂ ਬਾਅਦ ਇਹਨਾਂ ਦੀਆਂ ਲਾਸ਼ਾਂ ਦੀ ਪਛਾਣ ਹੋ ਸਕੇਗੀ ਤੇ ਉਸ ਤੋਂ ਬਾਅਦ ਹੀ ਇਹਨਾਂ ਦੇ ਘਰਦਿਆਂ ਦੇ ਸਪੁਰਦ ਇਹਨਾਂ ਦੀਆਂ ਲਾਸ਼ਾਂ ਇੱਕ ਪੂਰੇ ਪ੍ਰੋਸੀਜਰ ਦੇ ਤਹਿਤ ਕੀਤੀਆਂ ਜਾਣਗੀਆਂ। ਫਿਲਹਾਲ ਇਹ ਪੂਰਾ ਮਾਮਲਾ ਅਮਰੀਕਾ ਦੇ TEXAS ਦਾ ਹੈ। ਦੱਸ ਦਈਏ ਕਿ ਚਾਰੋਂ ਦੱਖਣ ਭਾਰਤ ਦੇ ਰਹਿਣ ਵਾਲੇ ਨੇ। ਕਾਰ ਪੂਲਿੰਗ ਐਪ ਦੇ ਜ਼ਰੀਏ ਇਹ ਟੈਕਸੀ ਕਰਕੇ ਆਪਣੀ ਮੰਜ਼ਿਲ ਤੇ ਜਾ ਰਹੇ ਸੀ। ਇੱਕ ਤੇਜ਼ ਰਫ਼ਤਾਰ ਟਰੱਕ ਨੇ ਇਹਨਾਂ ਦੀ SUV ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਸੀ ਕਿ ਐਕਸੀਡੈਂਟ ਤੋਂ ਬਾਅਦ ਉਸ SUV ਦੇ ਵਿੱਚ ਅੱਗ ਲੱਗ ਗਈ। ਜੋ ਚਾਰ ਲੋਕ ਮਾਰੇ ਗਏ ਨੇ, ਉਹਨਾਂ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ ਔਰ ਅੱਗ ਲੱਗਣ ਦੇ ਕਾਰਨ ਜੋ ਲਾਸ਼ਾਂ ਹੈ ਉਹ ਬੁਰੀ ਤਰ੍ਹਾਂ ਸੜ ਚੁੱਕੀਆਂ, ਉਹਨਾਂ ਦੀ ਪਛਾਣ ਕਰਨਾ ਮੁਸ਼ਕਿਲ ਹੈ। ਇਸੇ ਕਰਕੇ ਕਿਹਾ ਜਾ ਰਿਹਾ ਹੈ ਕਿ DNA ਤੇ ਫਿੰਗਰਪ੍ਰਿੰਟਿੰਗ ਕੀਤੀ ਜਾਵੇਗੀ, ਸੈਂਪਲਸ ਦਾ DNA ਮਾਤਾ ਪਿਤਾ ਦੇ DNA ਦੇ ਨਾਲ ਮੈਚ ਕੀਤਾ ਜਾਵੇਗਾ ਔਰ ਉਸ ਤੋਂ ਬਾਅਦ ਹੀ ਜੋ ਸ਼ਨਾਖਤ ਪੂਰੀ ਕਰਕੇ ਉਹਨਾਂ ਦੇ ਪਰਿਵਾਰ ਦੇ ਸਪੁਰਦ ਕੀਤੀ ਜਾਵੇਗੀ। ਸੋ ਦੱਸ ਦਈਏ ਕਿ ਚਾਰ ਲੋਕ ਕਾਰਪੂਲਿੰਗ ਐਪ ਦੇ ਜ਼ਰੀਏ ਆਪਸ ਦੇ ਵਿੱਚ ਜੁੜੇ ਸੀ, ਬੈਂਟਨਵਿਲੇ ਇਹ ਜਾ ਰਹੇ ਸੀ, SUV ਦੇ ਵਿੱਚ ਸਵਾਰ ਸੀ। ਤੇਜ਼ ਰਫ਼ਤਾਰ ਟਰੱਕ ਆਇਆ ਜਿਸਨੇ ਕਿ ਟੱਕਰ ਮਾਰ ਦਿੱਤੀ ਔਰ ਉਸ ਤੋਂ ਬਾਅਦ ਇਹ ਸਾਰੀਆਂ ਲਾਸ਼ਾਂ ਸੜ ਗਈਆਂ ਕਿਉਂਕਿ SUV ਨੂੰ ਅੱਗ ਲੱਗ ਗਈ ਸੀ। ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੇ ਨਾਮ ਵੀ ਸਾਹਮਣੇ ਆਏ ਨੇ। ਇੱਕ ਦਾ ਨਾਮ, ਦੋ ਲੋਕ ਜੋ ਨੇ ਉਹ ਹੈਦਰਾਬਾਦ ਦੇ ਰਹਿਣ ਵਾਲੇ ਨੇ, ਆਰਿਅਨ ਰਘੁਨਾਥ ਓਰਮਪਤੀ ਤੇ ਉਹਨਾਂ ਦਾ ਦੋਸਤ ਫਾਰੂਕ ਸ਼ੇਖ। ਇਸ ਤੋਂ ਇਲਾਵਾ ਤੇਲੰਗਾਨਾ ਦੇ ਰਹਿਣ ਵਾਲੇ ਲੋਕੇਸ਼ ਪਲਾਚਰਲਾ ਤੇ ਤਮਿਲਨਾਡੂ ਦੇ ਰਹਿਣ ਵਾਲੀ ਦਰਸ਼ਨੀ ਵਾਸੂਦੇਵਨ ਦੇ ਵਜੋਂ ਇਹਨਾਂ ਚਾਰਾਂ ਦੀ ਪਛਾਣ ਹੋਈ ਹੈ। ਚਾਰ ਲੋਕ ਜੋ ਕਿ ਦੱਖਣ ਭਾਰਤ ਦੇ ਨਾਲ ਸੰਬੰਧ ਰੱਖਦੇ ਨੇ, ਅਮਰੀਕਾ।